ਇਹਨਾਂ ਪਹਾੜਾਂ ਨੂੰ ਘੁੰਮ ਘੁੰਮ ਕੇ ਉਹ ਪਹਾੜ ਦੀ ਟੀਸੀ ਤੇ ਜਾਣਾ ਜਿੱਥੇ ਬਰਫ਼ ਦਿੰਦੀ ਹੈ। ਇਦਾਂ ਲੱਗਦਾ ਜਿਵੇਂ ਪੱਥਰ 'ਚ ਚਾਂਦੀ ਜੜੀ ਹੁੰਦੀ ਹੈ। ਸਕਿੰਟਾਂ ਦੇ ਵਿੱਚ ਹੀ ਮੌਸਮ ਬਦਲ ਜਾਂਦਾ ਇੱਥੇ, ਸਕਿੰਟਾਂ ਦੇ ਹਿਸਾਬ ਨਾਲ ਹੀ।
ਤਿਲਕ ਜਾਂਦੇ ਨੇ।
ਦੇਖੋ ਹੁਣੇ ਧੁੱਪ ਸੀਗੀ। ਇੱਕ ਦੋ ਤਿੰਨ। ਉੱਪਰ ਆ ਕੇ ਥੋੜੀ ਥੋੜੀ ਸਾਹ ਦੀ ਪ੍ਰੋਬਲਮ ਹੋਣ ਲੱਗ ਜਾਂਦੀ ਆ। ਜਿਨ੍ਹਾਂ ਨੂੰ ਵੀ ਪਹਿਲਾਂ ਸਾਹ ਦੀ ਦਿੱਕਤ ਆ, ਉਹਨਾਂ ਨੂੰ ਸਾਹ ਦੀ ਜ਼ਿਆਦਾ ਪ੍ਰੋਬਲਮ ਆ ਸਕਦੀ ਹੈ। ਇੱਧਰ ਦੀ ਆ ਜਾਓ, ਹੱਥ ਪਕੜ ਕੇ ਕੱਸ ਕੇ।
ਇਹਨਾਂ ਨਾਲ ਤਾਂ ਠੀਕ ਹੈ, ਪਕੜ ਹੋ ਜਾਂਦੀ ਹੈ, ਦੂਜਾ ਨਾਲ ਨਹੀਂ ਹੁੰਦਾ।
ਆਹ ਬਰਫ਼ ਦਾ ਗੋਲਾ। ਅਮਨ ਨੇ ਤਿਲਕ ਕੇ ਹੁਣ ਡਿੱਗ ਜਾਣਾ ਸੀ। ਜਦੋਂ ਜਿਵੇਂ ਗਿੱਧੇ 'ਚ ਗੰਨੀ ਮਾਰਦੇ ਹੁੰਦੇ ਅੱਡੀ, ਐ ਅੱਡੀ ਮਾਰ ਕੇ ਖੜਿਆ ਕਰੋ। ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਨਵੇਂ ਵਲੌਗ ਦੇ ਵਿੱਚ। ਪਿਛਲੇ ਵਲੌਗ 'ਚ ਤੁਸੀਂ ਦੇਖਿਆ ਸੀ ਮਨਾਲੀ ਪਹੁੰਚਣ ਤੱਕ ਦਾ ਰਸਤਾ ਤੇ ਮਨਾਲੀ ਦਾ ਜਿਹੜਾ ਮਾਲ ਰੋਡ ਆ। ਅਸੀਂ ਓਲਡ ਮਨਾਲੀ ਦੇ ਵਿੱਚ ਰੁਕੇ ਹੋਏ ਹਾਂ ਤੇ ਸਾਡੇ ਹੋਟਲ ਦੇ ਬਿਲਕੁਲ ਸਾਹਮਣੇ ਆ ਬਹੁਤ ਸੋਹਣਾ ਹਾਊਸ, ਕਾਫੀ ਪੁਰਾਣਾ ਬਣਿਆ ਹੋਇਆ ਤੇ ਲੱਕੜ ਦਾ ਤੇ ਪੱਥਰ ਦਾ ਹੀ ਬਣਿਆ ਹੋਇਆ। ਇਹ ਦੇਖੋ ਕਿੰਨੀ ਮਿਹਨਤ ਨਾਲ ਬਣਾਇਆ ਹੋਇਆ ਯਾਰ, ਬਰੀਕ ਬਰੀਕ ਪੱਥਰ ਜਿਨ੍ਹਾਂ ਦਾ ਕੋਈ ਸਾਈਜ਼ ਵੀ ਇੱਕੋ ਜਿਹਾ ਨਹੀਂ ਹੈਗਾ, ਆਕਾਰ ਇੱਕੋ ਜਿਹਾ ਨਹੀਂ ਹੈ ਨਾ, ਕਿੰਨੀ ਮਿਹਨਤ ਕਰਕੇ ਬਣਾਇਆ ਹੋਣਾ ਹੈ। ਬਹੁਤ ਸੋਹਣਾ ਲੱਗਿਆ, ਬਹੁਤ ਖਿੱਚ ਪਾਉਂਦੇ ਆ, ਮਤਲਬ ਇਹਦਾ ਇਹਦੀ ਲੁਕਿੰਗ ਲੁੱਕ ਆ ਜਿਹੜੀ। ਤੇ ਅੱਜ ਦਾ ਆਪਣਾ ਸਫ਼ਰ ਹੋਣ ਵਾਲਾ Rohtang ਪਾਸ ਵੱਲ ਦਾ। ਆਪਾਂ ਚੱਲਾਂਗੇ Rohtang ਪਾਸ ਵੱਲ ਨੂੰ। ਸਵੇਰੇ ਚਾਹ ਨਾਲ ਬਿਸਕੁਟ ਖਾ ਕੇ ਅਸੀਂ ਜਲਦੀ ਨਿਕਲੇ ਸੀ। ਜਦੋਂ ਵੀ Rohtang ਪਾਸ ਵੱਲ ਨੂੰ ਜਾਣਾ ਤਾਂ ਸੁਬਾਹ ਜਲਦੀ ਨਿਕਲਣਾ, ਕਿਉਂਕਿ ਦੋ ਵਜੇ ਤੱਕ ਹੀ ਐਂਟਰੀ ਹੈ Rohtang ਪਾਸ ਵੱਲ ਹੁੰਦੀ ਹੈ। ਤੇ ਉੱਥੇ ਇੱਕ ਦਿਨ ਦੇ ਵਿੱਚ ਸਿਰਫ ਬਾਰਾਂ ਸੌ ਵਹੀਕਲ ਨੇ ਜਿਹੜੇ ਉਹ ਜਾ ਸਕਦੇ ਆ, ਬਾਰਾਂ ਸੌ ਸਾਧਨ ਹੀ ਜਾਣ ਦਿੱਤੇ ਜਾਂਦੇ ਆ ਹਰ ਰੋਜ਼, ਜਿਹਦੇ ਵਿੱਚ ਅੱਠ ਸੌ ਆਪਣੇ ਜਿਹੜੀ ਗੱਡੀਆਂ ਹੁੰਦੀਆਂ ਨੇ ਜਿਹੜੀਆਂ ਉਹ ਡੀਜ਼ਲ ਵਾਲੀਆਂ, ਸੌਰੀ ਪੈਟਰੋਲ ਵਾਲੀਆਂ, ਤੇ ਚਾਰ ਸੌ ਗੱਡੀ ਹੁੰਦੀ ਹੈ ਡੀਜ਼ਲ ਵਾਲੀ।
ਆ ਡਿੱਗੇ ਹੋਏ ਆ ਇੱਥੋਂ ਨਾ, ਆ ਕੀ ਹੈ?
ਨਹੀਂ ਨਹੀਂ, ਉਹ ਤਾਂ ਬਣਾ ਰਹੇ ਨਵਾਂ। Rohtang ਪਾਸ ਜਾਣ ਲਈ ਤੁਸੀਂ ਜਾਂ ਤਾਂ ਟੈਕਸੀ ਵੀ ਇੱਥੋਂ ਲੈ ਕੇ ਜਾ ਸਕਦੇ ਹੋ ਤੇ ਆਪਣੀ ਗੱਡੀ ਵੀ ਲੈ ਕੇ ਜਾ ਸਕਦੇ ਹੋ, ਪਰ ਪਰਮਿਟ ਤੁਹਾਡੇ ਕੋਲ ਹੋਣਾ ਜ਼ਰੂਰੀ ਹੈ। ਜਿਹੜੇ ਪ੍ਰਾਈਵੇਟ ਨੇ ਇੱਥੋਂ ਟੈਕਸੀ ਕੋਈ ਤੁਸੀਂ ਲੈ ਕੇ ਜਾਂਦੇ ਹੋ ਤਾਂ ਉਹ ਪੰਤਾਲੀ ਸੌ ਤੋਂ ਪੰਜ ਹਜ਼ਾਰ ਰੁਪਇਆ ਚਾਰਜ ਲੈਂਦੇ ਆ। ਅਗਰ ਆਪਣੀ ਗੱਡੀ ਲੈ ਕੇ ਜਾਂਦੇ ਹੋ ਤਾਂ ਤੁਹਾਡੇ ਤੋਂ ਪਰਮਿਟ ਤਾਂ ਤੁਹਾਡੇ ਕੋਲ ਹੋਣਾ ਜ਼ਰੂਰੀ ਹੈ, ਉਹਦਾ ਹਜ਼ਾਰ ਰੁਪਇਆ ਪਰਮਿਟ ਦਾ ਲੈਂਦੇ ਆ ਉਹ। ਵੈਸੇ ਔਨਲਾਈਨ ਉਹ ਪੰਜ ਸਾਢੇ ਕੁ ਪੰਜ ਸੌ ਦਾ ਹੋ ਜਾਂਦਾ।
ਸਾਹਮਣੇ ਜਿਹੜਾ ਤੁਸੀਂ ਰੈਪ ਜਿਹਾ ਦੇਖ ਰਹੇ ਹੋ ਬਣਿਆ ਹੋਇਆ, ਇਹ ਬਹੁਤ ਮਜ਼ਬੂਤ ਬਣਾਇਆ ਹੋਇਆ ਕਿਉਂਕਿ ਇੱਥੋਂ ਲੈਂਡ ਸਲਾਈਡਿੰਗ ਹੁੰਦੀ ਆ। ਕੱਚੀ ਪਹਾੜੀ ਆ ਜਿੱਥੋਂ ਜ਼ਿਆਦਾਤਰ ਹੁੰਦੀ ਰਹਿੰਦੀ ਆ, ਉੱਥੇ ਇਹ ਰੈਪ ਬਣਾਏ ਹੋਏ ਨੇ ਤਾਂ ਕਿ ਜਿਹੜੀ ਪਹਾੜੀ ਤੋਂ ਪੱਥਰ ਨੇ ਸਿੱਧਾ ਉਹ ਸੜਕ 'ਤੇ ਨਾ ਆਉਣ, ਦੂਜੇ ਪਾਸੇ ਜਾ ਡਿੱਗਣ। Rohtang ਜਾਣ ਤੋਂ ਪਹਿਲਾਂ ਆਪਣੇ ਪਰਿਵਾਰ ਨੂੰ ਕਾਲ ਜ਼ਰੂਰ ਕਰ ਦੇਣੀ ਚਾਹੀਦੀ ਹੈ। ਕੋਈ ਡਰਨ ਦੀ ਲੋੜ ਨਹੀਂ, ਉੱਥੇ ਨੈਟਵਰਕ ਜ਼ੀਰੋ ਹੋ ਜਾਂਦਾ, ਫਿਰ ਪਰਿਵਾਰ ਵਾਲੇ ਵੀ ਪਿੱਛੇ ਫਿਕਰ ਕਰਦੇ ਆ, ਕਿਉਂਕਿ ਤੁਹਾਨੂੰ ਅੱਧਾ ਦਿਨ ਤਕਰੀਬਨ ਉੱਥੇ ਲੱਗ ਜਾਣਾ ਉੱਥੇ ਜਾਣ ਨੂੰ ਆਉਣ ਨੂੰ, ਅਤੇ ਦੋ ਤਿੰਨ ਘੰਟੇ ਬੰਦਾ ਉੱਥੇ ਵੀ ਇੰਜੋਏ ਕਰਦਾ। ਇੱਕ ਵਾਰੀ ਪਹਿਲਾਂ ਕਾਲ ਕਰਕੇ ਦੱਸ ਦੇਣਾ ਜ਼ਰੂਰੀ ਹੈ ਕਿ ਉੱਥੇ ਨੈਟਵਰਕ ਜ਼ੀਰੋ ਪਰਸੈਂਟ ਹੁੰਦਾ ਅਤੇ ਸਕੂਨ ਹੰਡਰਡ ਪਰਸੈਂਟ। ਮਨਾਲੀ ਤੋਂ ਦਸ ਕਿਲੋਮੀਟਰ ਅੱਗੇ ਪਲਚਾਨ, ਉੱਥੋਂ ਦੋ ਰਸਤੇ ਜਾਂਦੇ ਨੇ Rohtang ਜਾਣ ਦੇ ਲਈ, ਇੱਕ Rohtang ਲਾ ਵਾਲਾ, ਇੱਕ ਸੋਲਾਂਗ ਵੈਲੀ ਹੋ ਕੇ ਅਟਲ ਟਨਲ ਜਿਹੜਾ ਰ- ਜਰੀਏ ਜਾਂਦਾ। ਇਹ ਤੁਸੀਂ ਦੇਖਣਾ ਕਿ ਤੁਸੀਂ ਕਿਹੜੇ ਰਸਤੇ ਜਾਣਾ ਚਾਹੁੰਦੇ ਹੋ, ਪਰ ਮੈਂ ਤੁਹਾਨੂੰ ਰਿਕਮੈਂਡ ਕਰੂੰਗਾ ਕਿ ਸੋਲਾਂਗ ਵੈਲੀ ਹੋ ਕੇ ਅਟਲ ਟਨਲ ਰਸਤੇ ਤੁਹਾਨੂੰ ਜਾਣਾ ਚਾਹੀਦਾ, ਕਿਉਂਕਿ ਤੁਹਾਡਾ ਸਮਾਂ ਬਹੁਤ ਜ਼ਿਆਦਾ ਬਚ ਜਾਂਦਾ। ਅਟਲ ਟਨਲ ਦੇ ਕੋਲ ਤੁਹਾਨੂੰ ਚੈਕਿੰਗ ਲਈ ਰੁਕਣਾ ਪੈਣਾ, ਕਿਉਂਕਿ ਅਸੀਂ ਕੋਈ ਵੀ ਸਿਲੰਡਰ ਜਾਂ ਐਕਸਟਰਾ ਪੈਟਰੋਲ ਟਨਲ ਦੇ ਅੰਦਰ ਨਹੀਂ ਲਿਜਾ ਸਕਦੇ। ਅਟਲ ਟਨਲ ਦਸ ਹਜ਼ਾਰ ਇੱਕ ਸੌ ਇਕਹੱਤਰ ਫੁੱਟ ਦੀ ਉਚਾਈ 'ਤੇ ਬਣੀ ਹੋਈ ਦੁਨੀਆ ਦੀ ਸਭ ਤੋਂ ਵੱਡੀ ਟਨਲ ਆ। ਵੈਸੇ ਦੁਨੀਆ ਦੀ ਸਭ ਤੋਂ ਵੱਡੀ ਟਨਲ ਗੋਥਰਡ ਬੇਸ ਆ, ਉਹ ਸਵਿਟਜ਼ਰਲੈਂਡ 'ਚ ਬਣੀ ਹੋਈ ਆ, ਸਤਵੰਜਾ ਕਿਲੋਮੀਟਰ ਲੰਮੀ ਆ। ਅਟਲ ਟਨਲ ਆ ਜਿਹੜੀ ਇਹ ਨੌ ਕਿਲੋਮੀਟਰ ਲੰਮੀ ਆ। ਪੀਰ ਪੰਜਾਲ ਦੀਆਂ ਪਹਾੜੀਆਂ ਨੂੰ ਚੀਰ ਕੇ ਬਣਾਈ ਹੋਈ ਆ ਅਤੇ ਇਹਨੂੰ ਬਣਨ ਨੂੰ ਦਸ ਸਾਲ ਲੱਗ ਗਏ ਸੀ। ਦੋ ਹਜ਼ਾਰ ਦਸ 'ਚ ਸ਼ੁਰੂ ਹੋਇਆ ਸੀ ਇਹਦਾ ਨਿਰਮਾਣ ਅਤੇ ਦੋ ਹਜ਼ਾਰ ਵੀਹ 'ਚ ਜਾ ਕੇ ਨਰਿੰਦਰ ਮੋਦੀ ਨੇ ਇਹਦਾ ਉਦਘਾਟਨ ਕੀਤਾ ਸੀਗਾ। ਪੀਰ ਪੰਜਾਲ ਦੀਆਂ ਪਹਾੜੀਆਂ 'ਤੇ ਬਣੀ ਇਹ ਟਨਲ ਅਟਲ ਬਿਹਾਰੀ ਵਾਜਪਾਈ ਦੇ ਨਾਂ 'ਤੇ ਬਣਾਈ ਗਈ ਹੈ ਅਤੇ ਉਹਨਾਂ ਦੀ ਯਾਦ 'ਚ ਇਹਦਾ ਨਾਂ ਅਟਲ ਟਨਲ ਰੱਖਿਆ ਗਿਆ। ਅਟਲ ਟਨਲ ਨੂੰ ਤੁਸੀਂ ਟਾਈਮ ਮਸ਼ੀਨ ਹੀ ਸਮਝੋ, ਕਿਉਂਕਿ ਜਿਹੜਾ ਪਹਿਲਾਂ ਪਹਾੜਾਂ ਨੂੰ ਘੁੰਮ ਘੁੰਮ ਕੇ ਰਸਤਾ ਪਾਰ ਕਰਨਾ ਸੀ ਉਹਨੂੰ ਘੰਟਾ ਲੱਗ ਜਾਂਦਾ ਸੀ, ਹੁਣ ਸਿਰਫ ਉਹ ਪੰਦਰਾਂ ਮਿੰਟ 'ਚ ਹੀ ਤੈਅ ਹੋ ਜਾਂਦਾ।
Atal tunnel ਨੂੰ ਕ੍ਰਾਸ ਕਰਨ ਤੋਂ ਬਾਅਦ ਤੁਸੀਂ ਇਹ ਪੁਲ ਕ੍ਰਾਸ ਕਰਨਾ, ਤਾਂ ਇੱਥੋਂ ਦੋ ਰਸਤੇ ਹੁੰਦੇ ਆ ਅਲੱਗ-ਅਲੱਗ। ਲੈਫਟ ਸਾਈਡ ਤਾਂ ਜਾਊਗਾ ਰਸਤਾ ਸਿਸੂ ਨੂੰ ਤੇ ਰਾਈਟ ਸਾਈਡ ਨੂੰ ਜਾਊਗਾ ਰਸਤਾ Rohtang. ਇਸ ਰਸਤੇ 'ਤੇ ਤੁਹਾਨੂੰ ਇੱਦਾਂ ਦੇ ਹੀ ਪੱਥਰ ਜਿਹੇ ਮਿਲਣਗੇ, ਜ਼ਿਆਦਾਤਰ ਹਰੇਵਾਈ ਬਹੁਤ ਘੱਟ ਜਾਣੀ ਕਿਉਂਕਿ ਘਾਹ ਫੂਸ ਹੀ ਰਹਿ ਜਾਣਾ, ਕੋਈ ਦਰਖਤ ਬਿਲਕੁਲ ਨਹੀਂ ਮਿਲਣੇ। ਪੱਕੀਆਂ ਚਟਾਨਾਂ ਦੇ ਪਹਾੜ ਨੇ ਇਹ, ਹਿਮਾਲਿਆ ਪਰਬਤ ਦਾ ਹੀ ਹਿੱਸਾ ਨੇ, ਪੀਰ ਪੰਜਾਲ ਦੀਆਂ ਪਹਾੜੀਆਂ ਨੇ ਜੋ ਕਿ ਹਿਮਾਲਿਆ ਦਾ ਹੀ ਇੱਕ ਹਿੱਸਾ। ਅਤੇ ਇਸੇ ਕਰਕੇ ਇੱਧਰ ਆਕਸੀਜਨ ਘੱਟ ਜਾਂਦੀ ਹੈ ਕਿਉਂਕਿ ਇੱਥੇ ਦਰਖਤ ਨਹੀਂ ਹੈਗੇ। ਅਟਲ ਟਨਲ ਤੋਂ ਆਪਾਂ ਬਾਰਾਂ ਕਿਲੋਮੀਟਰ ਅੱਗੇ ਆ ਗਏ ਅਤੇ ਮਨਾਲੀ ਇੱਥੋਂ ਪੰਤਾਲੀ ਕਿਲੋਮੀਟਰ। ਇੱਥੇ ਰੁਕੇ ਸੀ ਥੋੜ੍ਹੀ ਦੇਰ। ਇੱਥੇ ਹੀ ਜਿਨ੍ਹਾਂ ਨੇ ਪਰਮਿਟ ਵਗੈਰਾ ਨਹੀਂ ਬਣਾਏ, ਇੱਥੇ ਉਹ ਪਰਮਿਟ ਵੀ ਬਣਾ ਸਕਦੇ ਆ ਅਤੇ ਕੋਈ ਖਾਣ ਪੀਣ ਲਈ ਦੁਕਾਨਾਂ ਹੈਗੀਆਂ ਛੋਟੀਆਂ ਮੋਟੀਆਂ, ਉਹਨਾਂ ਦੇ ਤੁਸੀਂ ਕੁਛ ਨਾ ਕੁਛ ਖਾ ਪੀ ਸਕਦੇ ਹੋ। ਆਹ ਪੱਥਰ ਦੇਖੋ ਯਾਰ, ਐਂ ਚਮਕ ਰਿਹਾ ਜਿਵੇਂ ਇਹਦੇ 'ਚ ਚਾਂਦੀ ਜੜੀ ਹੁੰਦੀ ਹੈ। ਬਹੁਤ ਘੱਟ ਨੇ ਪ- ਪਹਾੜ ਜਿਹਦੇ ਵਿੱਚ ਕੋਈ ਕੋਈ ਚਟਾਨਾਂ ਨੇ ਜਿਹੜੀਆਂ ਇਸ ਤਰ੍ਹਾਂ ਦੀਆਂ ਨੇ ਜਿਹੜੀਆਂ ਚਮਕਦੀਆਂ। ਇਹਨਾਂ ਪਹਾੜਾਂ ਨੂੰ ਘੁੰਮ ਘੁੰਮ ਕੇ ਅਸੀਂ ਉਹ ਪਹਾੜ ਦੀ ਟੀਸੀ 'ਤੇ ਜਾਣਾ ਜਿੱਥੇ ਬਰਫ਼ ਡਿੱਗੀ ਹੋਈ ਨਜ਼ਰ ਆ ਰਹੀ ਆ। ਇਸੇ ਬਰਫ਼ ਦਾ ਨਜ਼ਾਰਾ ਲੈਣ ਹਜ਼ਾਰਾਂ ਕਿਲੋਮੀਟਰਾਂ ਨੂੰ ਪਾਰ ਕਰਦੇ ਹੋਏ ਲੋਕ ਇੱਥੇ ਪਹੁੰਚਦੇ ਆ ਹਜ਼ਾਰਾਂ ਫੁੱਟ ਦੀ ਉਚਾਈ 'ਤੇ। ਪਹਾੜਾਂ 'ਤੇ ਘੁੰਮਣ ਆਈਏ ਅਤੇ ਆਹ ਨਜ਼ਾਰਾ ਨਾ ਦਿਖੇ, ਇਹ ਤਾਂ ਕਿਵੇਂ ਹੋ ਸਕਦਾ।
Manali ਤੋਂ ਦੋ ਘੰਟੇ ਦਾ ਸਫ਼ਰ ਤੈਅ ਕਰਨ ਤੋਂ ਬਾਅਦ ਅਸੀਂ ਪਹੁੰਚ ਗਏ ਹਾਂ ਜੀ Rohtang. ਤੇ ਦੂਰ ਖੜ੍ਹੀਆਂ ਛੋਟੀਆਂ ਛੋਟੀਆਂ ਗੱਡੀਆਂ ਇੱਦਾਂ ਲੱਗਦੀਆਂ ਜਿਵੇਂ ਮੇਲੇ 'ਚ ਖਿਡੌਣੇ ਪਏ ਹੁੰਦੇ ਆ। ਇੱਥੇ ਕੋਈ ਖਾਸ ਪਾਰਕਿੰਗ ਦਾ ਕੋਈ ਪ੍ਰਬੰਧ ਨਹੀਂ ਹੈਗਾ, ਗੱਡੀਆਂ ਇਸੇ ਤਰ੍ਹਾਂ ਸੜਕ ਦੇ ਕੋਰਨਰ 'ਤੇ ਹੀ ਖੜ੍ਹਾਉਣੀਆਂ ਪੈਂਦੀਆਂ ਨੇ। ਬੜੇ ਮਾਹਰ ਇੱਧਰਲੇ ਡਰਾਈਵਰ ਨੇ ਜਿਹੜੇ ਟੈਕਸੀ ਗੱਡੀਆਂ ਇੱਧਰ ਲੈ ਕੇ ਆਏ ਨੇ। ਜਮਾਂ ਕੋਰਨਰ 'ਤੇ ਗੱਡੀਆਂ ਖੜ੍ਹੀਆਂ ਨੇ, ਐਂ ਲੱਗਦਾ ਵੀ ਟਾਇਰ ਹੁਣ ਵੀ ਨਾ ਥੱਲੇ ਰਹਿ ਜਾਵੇ। ਇਸ ਤਰ੍ਹਾਂ ਬਿਲਕੁਲ ਹੀ ਕਿਨਾਰਿਆਂ 'ਤੇ ਖੜ੍ਹਾਈਆਂ ਹੋਈਆਂ ਨੇ ਸਾਰਿਆਂ ਨੇ। ਠੰਡੀ ਠੰਡੀ ਹਵਾ ਚੱਲ ਰਹੀ ਆ, ਬਹੁਤ ਸੋਹਣਾ ਮੌਸਮ ਆ। ਗੱਡੀ 'ਚੋਂ ਉਤਰਨ ਸਾਰ ਠੰਡ ਚੜ੍ਹ ਗਈ। ਮਨਾਲੀ ਗਰਮੀ ਸੀ, ਇਸ ਕਰਕੇ ਅਸੀਂ ਉੱਥੋਂ ਤਾਂ ਟੀ ਸ਼ਰਟਾਂ 'ਚ ਹੀ ਆਏ ਸੀ। ਇੱਥੇ ਉਤਰਨ ਸਾਰ ਫਟਾਫਟ ਅਸੀਂ ਕੋਟ ਪਹਿਨ ਲਏ। ਕੋਟ ਜੈਕਟ ਆਪਦੀ ਜ਼ਰੂਰ ਇੱਥੇ ਨਾਲ ਲੈ ਕੇ ਆਓ। ਵੈਸੇ ਸਨੋਅ ਵਾਲੇ ਕੱਪੜੇ ਮਿਲ ਜਾਂਦੇ ਆ, ਪਰ ਤੁਹਾਡੇ ਕੋਲ ਆਪਣੇ ਕੋਟ ਹੋਣੇ ਵੀ ਬਹੁਤ ਜ਼ਰੂਰੀ ਨੇ। ਕੋਟ ਲੈ ਕੇ ਆਇਆਂ ਦਾ ਮੁੱਲ ਮੁੜ ਗਿਆ।
ਬਹੁਤ ਜ਼ਿਆਦਾ ਠੰਡ ਆ, ਬਰਫ਼ ਪਈ ਪਈ ਆ।
Rohtang ਨਾਂ ਜਿੰਨਾ ਸੋਹਣਾ, ਇਹਦੇ ਮੀਨਿੰਗ ਉਨੇ ਹੀ ਖਤਰਨਾਕ ਨੇ। Rohtang ਦਾ ਮੀਨਿੰਗ ਆ ਲਾਸ਼ਾਂ ਦਾ ਢੇਰ। ਸੁਣ ਕੇ ਤੁਸੀਂ ਵੀ ਹੈਰਾਨ ਹੁੰਦੇ ਹੋਵੋਗੇ, ਲਾਸ਼ਾਂ ਦਾ ਢੇਰ ਕਿਉਂ ਕਿਹਾ ਜਾਂਦਾ। ਪਹਿਲਾਂ ਇੱਥੇ ਇਹ ਪਾਰ ਕਰਨ ਦੇ ਲਈ ਨਾ, ਇਹਨੂੰ ਇੱਥੇ ਤੱਕ ਆਉਣ ਦੇ ਲਈ ਰਸਤੇ ਨਹੀਂ ਸੀ ਬਣੇ ਹੋਏ, ਸੜਕਾਂ ਨਹੀਂ ਸੀ। ਇੱਥੇ ਪਹੁੰਚਣ ਤੱਕ ਹੀ ਰਾਹ ਦੇ ਵਿੱਚ ਹੀ ਬੰਦੇ ਬਹੁਤ ਸਾਰੇ ਦਮ ਤੋੜ ਦਿੰਦੇ ਸੀ, ਜਿਹਦੇ ਕਾਰਨ ਇਹਦਾ ਇਹ ਨਾਮ ਪਿਆ। ਦੇਖੋ ਆਲਾ ਦੁਆਲਾ ਆਪਣਾ ਦਿਖਾਉਂਦੇ ਆ। ਉੱਚੇ ਉੱਚੇ ਪਹਾੜ ਨੇ ਯਾਰ, ਬੱਦਲਾਂ 'ਚ, ਬੱਦਲਾਂ ਤੋਂ ਵੀ ਉੱਪਰ ਆ ਗਏ।
ਬਹੁਤ ਜ਼ਿਆਦਾ ਬਰਫ਼ ਪਈ ਹੋਈ ਹੈ, ਠੰਡ ਬਹੁਤ ਜ਼ਿਆਦਾ ਗਈ।
ਉੱਪਰ ਆ ਕੇ ਥੋੜ੍ਹੀ ਥੋੜ੍ਹੀ ਸਾਹ ਦੀ ਪ੍ਰੋਬਲਮ ਹੋਣ ਲੱਗ ਜਾਂਦੀ ਆ। ਜਿਨ੍ਹਾਂ ਨੂੰ ਵੀ ਪਹਿਲਾਂ ਸਾਹ ਦੀ ਦਿੱਕਤ ਆ, ਉਹਨਾਂ ਨੂੰ ਸਾਹ ਦੀ ਜ਼ਿਆਦਾ ਪ੍ਰੋਬਲਮ ਆ ਸਕਦੀ ਹੈ। ਇਸ ਕਰਕੇ ਆਪਦਾ ਉਹੋ ਜਿਹਾ ਪ੍ਰਬੰਧ ਕਰਕੇ ਆਇਓ। ਠੰਡੀ ਸੀਤ ਲਹਿਰ ਚੱਲ ਰਹੀ ਆ ਪੂਰੀ। ਤੇ ਆਹ ਦੇਖੋ ਬਰਫ਼ ਜਿਹੜੀ ਪਹਾੜਾਂ ਦੀਆਂ ਟੀਸੀਆਂ ਤੇ ਹੈ। ਦਸ ਦਿਨ ਹੋਏ ਨੇ ਬਰਫ਼ ਪਈ ਨੂੰ ਤੇ ਹਲੇ ਵੀ ਬਰਫ਼ ਹੈਗੀ ਆ।
ਉਹਦਾ ਘਰ ਜਿਹਦੇ
ਮੈਗੀ
ਹਾਂਜੀ।
ਮੈਂ ਵੀ ਆ ਜਾਓ ਪਹਿਲਾਂ ਤੇ ਮੈਗੀ ਖਾਓ, ਕਿਉਂਕਿ ਅਸੀਂ ਸਵੇਰੇ ਬ੍ਰੇਕਫਾਸਟ ਤੇ ਸਿਰਫ ਚਾਹ ਨਾਲ ਬਿਸਕਟ ਹੀ ਲਏ ਸੀ। ਆਉਂਦੇ ਹੋਏ ਇੱਕ ਅਸੀਂ ਫਰੂਟ ਜੂਸ ਪੀਤਾ ਸੀਗਾ ਤੇ ਹੁਣ ਅਸੀਂ ਇੱਥੇ ਮੈਗੀ ਖਾਣ ਲੱਗਦੇ ਹਾਂ। ਆਹ ਦੁਕਾਨਾਂ ਨੇ ਛੋਟੀਆਂ ਛੋਟੀਆਂ।
ਮੈਗੀ ਮੈਗੀ ਬਣਾ ਦਿਓ। ਕਿੰਨੇ ਦੀ ਪਲੇਟ ਆ? ਓਕੇ, ਇੱਕ ਪੈਕਟ ਪਊ, ਇੱਕ ਪੈਕਟ ਹੋਊਗਾ। ਠੀਕ ਹੈ, ਦੋ ਪੈਕਟ ਬਣਾ ਦਿਓ ਫਿਰ।
ਦੋ ਮੈਗੀ ਦੋ ਪੈਕਟ ਬਣਾ ਲਓ। ਕਿੰਨੀ ਦੇਰ ਚ ਬਣ ਜੂਗਾ?
ਇੱਕ ਰਾਂ ਦਾ ਕੀ ਬਣੂ,
ਕਿੰਨੀ ਦੇਰ ਚ ਬਣ ਜੂ?
ਉਹਦਾ ਹੁਣ ਬਣ ਜਾਣਾ। ਉਹਦੇ ਨਾਲ ਚੱਲ ਆਪਾਂ ਨੂੰ ਵੀ ਥੋੜਾ ਜਿਹਾ ਤਰਵਾਸ ਜਿਹਾ ਹੋ ਜੂ।
ਹਾਂਜੀ ਹਾਂ, ਫਿਰ ਤੁਰੇ ਫਿਰੇ ਜਾਊਗਾ ਨਾ।
ਹਾਂ, ਉਹ ਦੇਖੋ ਸਕੂਟਰ ਲਈ ਫਿਰਦੇ ਆ। ਇਹ ਤੁਸੀਂ ਰੈਂਟ ਤੇ ਲੈ ਸਕਦੇ ਹੋ। ਇਹ ਆਪ ਨਾਲ ਜਾਂਦੇ ਜਾਂ ਖੁਦ ਨੂੰ ਚਲਾਉਣਾ ਪੈਂਦਾ? ਨਾਲ ਜਾਂਦੇ। ਓਕੇ ਓਕੇ ਓਕੇ, ਠੀਕ ਹੈ।
ਲਈਏ ਫਿਰ ਥੋੜਾ ਜਿਹਾ।
ਇਹ ਤੁਹਾਨੂੰ ਜਾਣਦੀ ਆ ਜਿਹੜੀਆਂ ਦਿਸ ਰਹੀਆਂ ਨੇ ਡੂੰਘਾਈ ਦੇ ਵਿੱਚ ਆ ਖਾਈਆਂ ਜੀਆਂ ਛੋਟੀਆਂ ਛੋਟੀਆਂ, ਇਹ ਇਹਨਾਂ 'ਚ ਘੁਮਾਉਂਦੇ ਆ ਇਹ ਰਸਤਿਆਂ ਤੇ ਸਾਰਿਆਂ ਤੇ, ਕਿਉਂਕਿ ਪੈਦਲ ਤਾਂ ਤੁਹਾਨੂੰ ਇੱਥੇ ਸਾਹ ਬਹੁਤ ਚੜਦਾ। ਅਗਰ ਤੁਸੀਂ ਉੱਪਰ ਆਓਗੇ ਨੀਚੇ ਜਾਣ ਨੂੰ ਤਾਂ ਸੌਖਾ ਹੀ ਆ, ਜ਼ੋਰ ਨਹੀਂ ਲੱਗਦਾ। ਠੰਡ ਚੜ ਗਈ। ਇਹ ਵੀ ਆ ਵੀ ਪਹਾੜਾਂ ਵਾਲੀ ਮੈਗੀ ਉਬਾਲ ਕੇ ਹੀ ਬਣਾਉਂਦੇ ਆ ਇੱਥੇ ਮੈਗੀ,
ਹਾਂਜੀ, ਦੇਖੋ ਬਹੁਤ ਟੇਸਟੀ ਹੈ।
ਬਹੁਤ ਸਵਾਦ ਬਣੀ ਆ। ਇਹਦਾ ਵੀ ਅਲੱਗ ਟੇਸਟ ਆ। ਪਹਾੜਾਂ ਤੇ ਤੁਹਾਨੂੰ ਦੱਸਿਆ ਵੀ ਹਰੇਕ ਚੀਜ਼ ਦਾ ਟੇਸਟ ਆ ਜਿਹੜਾ ਬਦਲ ਜਾਂਦਾ। ਜਿਹੜੀ ਚੀਜ਼ ਤੁਸੀਂ ਪਹਾੜਾਂ ਤੋਂ ਨੀਚੇ ਖਾਓਗੇ ਉਹਦਾ ਟੇਸਟ ਅਲੱਗ ਹੋਊਗਾ, ਉੱਪਰ ਆ ਕੇ ਤੁਹਾਨੂੰ ਥੋੜੀ ਜਿਹੀ ਫਿੱਕੀ ਲੱਗਣ ਲੱਗ ਜਾਂਦੀ ਹੈ। ਚਲੋ ਚਲੋ ਜਲਦੀ ਕਰੋ, ਹਲੇ ਉਹ ਉੱਥੇ ਜਾਣਾ, ਉਹ ਜਿੱਥੇ ਬਰਫ਼ ਦਿਸਦੀ ਆ ਤੁਹਾਨੂੰ ਪਹਾੜ ਤੇ। ਲਿਆਓ ਮੈਨੂੰ ਦੇ ਦਿਓ। ਕੋਈ ਵੀ ਚੀਜ਼ ਤੁਸੀਂ ਕਚਰੇ ਵਾਲੀ ਇੱਦਾਂ ਨਾ ਛੱਟੋ, ਡਸਟਬਿਨ 'ਚ ਹੀ ਪਾਓ, ਕਿਉਂਕਿ ਜੇ ਆਪਾਂ ਕੋਈ ਚੀਜ਼ ਇੱਦਾਂ ਸਿੱਟਦੇ ਹਾਂ ਪਹਾੜਾਂ 'ਚ ਗੰਦਗੀ ਫੈਲਦੀ ਆ ਤੇ ਆਪਣੀ ਪੰਜਾਬੀ ਕਮਿਊਨਿਟੀ ਦਾ ਨਾਮ ਵੀ ਖਰਾਬ ਹੁੰਦਾ ਕਿ ਇੱਥੇ ਆ ਕੇ ਗੰਦ ਪਾਉਂਦੇ ਆ, ਹਨਾ। ਜਿਹੜੀ ਵੀ ਕਮਿਊਨਿਟੀ ਤੋਂ ਆਪਾਂ ਜਿਹਨੂੰ ਵੀ ਪ੍ਰੈਜੈਂਟ ਕਰਦੇ ਆ ਤਾਂ ਉਹਦਾ ਵੀ ਆਪਾਂ ਨਾਲ ਖਿਆਲ ਰੱਖਣਾ ਹੁੰਦਾ, ਇਹ ਵੀ ਜ਼ਿੰਮੇਵਾਰੀ ਸਾਡੇ ਸਿਰ ਤੇ ਹੁੰਦੀ ਹੈ। ਸਕਿੰਟਾਂ ਦੇ ਵਿੱਚ ਹੀ ਮੌਸਮ ਬਦਲ ਜਾਂਦਾ ਇੱਥੇ, ਸਕਿੰਟਾਂ ਦੇ ਹਿਸਾਬ ਨਾਲ ਹੀ।
ਤਿਲਕ ਜਾਂਦੇ ਨੇ।
ਦੇਖੋ ਹੁਣੇ ਧੁੱਪ ਸੀਗੀ, ਉਹ ਜਿੱਥੇ ਤੁਸੀਂ ਦੇਖ ਰਹੇ ਹੋ ਓਨੇ ਕੁ ਏਰੀਏ 'ਚ ਮਾੜਾ ਸੂਰਜ ਦੀ ਕੋਈ ਕੋਈ ਕਿਰਨ ਪੈ ਰਹੀ ਆ, ਕਿਉਂਕਿ ਬਾਕੀ ਸੂਰਜ ਬੱਦਲਾਂ 'ਚ ਲੁਕਿਆ ਹੋਇਆ। ਦੇਖੋ ਇਹਦੇ ਕਰਕੇ ਦਿਖਾਉਣ ਦੀ ਕੋਸ਼ਿਸ਼ ਕਰਦਾ। ਉਸ ਏਰੀਏ ਦੇ ਵਿੱਚ ਥੋੜ੍ਹਾ ਜਿਹਾ ਹਨੇਰਾ ਹੋਇਆ ਪਿਆ। ਹਾਂ ਦੇਖੋ ਇੱਦਾਂ ਸੀ ਜਿਹੜੀ ਬਰਫ਼ ਆ, ਇਹ ਇਹਦੀਆਂ ਕੰਧਾਂ ਬਣ ਜਾਂਦੀਆਂ ਨੇ ਦੋਨੋਂ ਸਾਈਡ ਤੇ ਬਰਫ਼ ਦੀਆਂ। ਆਹ ਦੇਖੋ ਇੱਥੇ ਤੁਹਾਨੂੰ ਖਾਣ ਨੂੰ ਜ਼ਿਆਦਾਤਰ ਤੁਹਾਨੂੰ ਆਂਡੇ ਤੇ ਮੈਗੀ ਮਿਲੂਗੀ, ਬਿਸਕਟ ਵਗੈਰਾ, ਲੇਜ਼ ਮਿਲਣਗੇ, ਕਿਉਂਕਿ ਉਹ ਜਲਦੀ ਬਣ ਜਾਂਦੇ ਆ ਤੇ ਸੌਖਾ ਗਾ ਇਹਨਾਂ ਨੂੰ ਵੀ ਇੱਥੇ ਤੱਕ ਉਹ ਸਾਰਾ ਸਮਾਨ ਦੇ ਅਪਰੋਚ ਕਰਨੀ, ਕਿਉਂਕਿ ਬਹੁਤ ਮੁਸ਼ਕਲ ਆ। ਅਸੀਂ ਦੇਖਿਆ ਰਸਤੇ 'ਚ ਕਿਵੇਂ ਸਮਾਨ ਇੱਥੇ ਤੱਕ ਲੈ ਕੇ ਆਉਂਦੇ ਆ। ਇਹ ਬਰਫ਼ ਦੀ ਦਲਦਲ ਆ, ਇਹਦੇ 'ਚ ਤੁਸੀਂ ਨਾਰਮਲ ਸ਼ੂਜ਼ ਨਾਲ ਨਹੀਂ ਜਾ ਸਕਦੇ। ਆਪਾਂ ਨੂੰ ਸ਼ੂਜ਼ ਅਮਨ ਚੇਂਜ ਕਰਨੇ ਪੈਣਗੇ। ਆ ਜਾਓ।
ਹਾਂਜੀ।
ਲੈ, ਇਹਨਾਂ ਕੋਲ ਤਾਂ ਕੋਈ ਬੂਟ ਹੀ ਹੈ ਨਹੀਂ। ਆਹ ਦੇ ਇੱਧਰ ਹੈਗੇ। ਕਿੰਨਾ ਹੀ ਰੈਂਟ ਇਹਦਾ? ਸੌ ਰੁਪਏ ਪਰ ਪਰਸਨ ਦਾ ਨਾ, ਇੱਕ ਜੋੜੇ ਦਾ। ਓਕੇ, ਆਹ ਵਾਲੇ ਸ਼ੂਜ਼ ਲੈ ਲੈ ਪਾਓ ਉਹਨੇ
ਪਾਉਣੇ ਪਾਉਣਗੇ।
ਪਾਓ। ਆਹ ਸਾਡੇ ਇਹ ਵਾਲੇ ਬੂਟ ਇੱਥੇ ਰੱਖਣ ਲਈ ਜਗ੍ਹਾ ਹੈ। ਪੰਜਾਬੀ ਸਮਝਦੇ ਨੇ ਬਹੁਤ ਚੰਗੀ ਤਰ੍ਹਾਂ, ਇਸ ਕਰਕੇ ਹਿੰਦੀ ਬੋਲਣ ਦੀ ਵੀ ਸਾਨੂੰ ਲੋੜ ਨਹੀਂ ਹੈਗੀ।
ਠੀਕ ਆ ਗਗਨ, ਇਹ ਵਾਲ ਠੀਕ ਨੇ?
ਹਾਂ, ਇਹ ਠੀਕ ਆ, ਇਹਨਾਂ ਦੇ ਟਾਈਟ ਜੀ ਤਾਂ ਐਂ ਲੱਗਦਾ ਜਿਵੇਂ ਆਪਾਂ ਲੁੱਕ ਪਾਉਣ ਵਾਲੇ ਹੁੰਦੇ ਆ।
ਹਾਂਜੀ।
ਸਾਹ ਚੜ ਜਾਂਦਾ ਯਾਰ ਥੋੜਾ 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 ਜਿਹਾ ਵੀ ਤੁਸੀਂ ਇੱਥੇ ਜ਼ੋਰ ਲਾਉਂਦੇ ਹੋ ਕਿਸੇ ਗੱਲ ਤੇ। ਲੈ ਵੀ ਇੱਧਰ ਦੀ ਆ ਜਾਓ, ਹੱਥ ਪਕੜ ਕੇ ਕੱਸ ਕੇ।
ਇਹਨਾਂ ਨਾਲ ਤਾਂ ਠੀਕ ਹੈ, ਪਕੜ ਹੋ ਜਾਂਦੀ ਹੈ, ਬੂਟਾਂ ਨਾਲ ਨਹੀਂ ਹੁੰਦਾ।
ਹਿਮਾਲਿਆ ਪਰਬਤ ਬਾਰੇ ਪੜ੍ਹਿਆ ਤਾਂ ਬਹੁਤ ਸੀ, ਸਕੂਲਾਂ 'ਚ ਪੜ੍ਹਦੇ ਆਏ ਆ, ਉਸ ਤੋਂ ਬਾਅਦ ਤੇ ਹੁਣ ਵੀ ਪੜ੍ਹੇ ਆ। ਟੀਚਰ ਬਣਨ ਦੇ ਲਈ ਤਾਂ ਹਿਮਾਲਿਆ ਪਰਬਤ ਨੂੰ ਗਹਿਰਾਈ 'ਚ ਪੜ੍ਹਨਾ ਪੈਂਦਾ, ਪਰ ਇਹ ਨਹੀਂ ਸੀ ਕਦੇ ਸੋਚਿਆ ਕਿ ਇਹਨਾਂ ਪਹਾੜੀਆਂ ਦੇ ਸਿਖਰਾਂ ਤੇ ਵੀ ਜਾ ਕੇ ਆਵਾਂਗੇ।
ਮਿਲ ਜੂਗੀ ਫੋਟੋ।
ਹਾਂਜੀ, ਕੀ ਆ
ये सर शाम को होटल में आएगी मनाली में, पेमेंट उधर ही देना जब फोटो बन के आएगी आपके पास।
ਪੇਮੈਂਟ ਉੱਥੇ ਦੇਣਾ?
पेमेंट उधर ही देना। सेवेंटी रुपीज शाम को,
ਸ਼ਾ ਕਦੋਂ ਤੱਕ ਬਣ ਜਾਂਦੀਆਂ ਨੇ ਫੋਟੋਆਂ? ਸ਼ਾਮ ਤੱਕ। ਓਕੇ, ਕੀ ਰੇਟ ਆ?
Seventy rupees वन फोटो।
ਕਿੰਨੀਆਂ ਫੋਟੋਆਂ ਦਾ? ਇੱਕ ਤਾਂ ਜ਼ਿਆਦਾ ਨਹੀਂ ਹੈਗਾ।
दिखाऊं रेट दिखाऊं?
ਮੈਂ ਇਹਦਾ ਦਿਖਾਉਣਾ ਦਾ ਕੀ ਆ, ਕੋਈ ਨਹੀਂ ਕਰਾਉਣੇ।
हाँ तो बनाना वीडियो आराम से।
ਹਾਂ ਹਾਂ, ਵੀਡੀਓ ਬਣਾ ਲਈ ਅਸੀਂ, ਫਿਰ ਕਰਾਉਣੇ ਆ ਫੋਟੋ। ਪਹਾੜੀ ਜਾਕ, ਪਹਾੜੀ ਬਲਦ ਕਹਿ ਲਓ ਪਹਾੜੀ, ਇਸ ਤਰ੍ਹਾਂ ਦੀ ਇਹਨਾਂ ਦੀ ਲੁੱਕ ਆ। ਕੀ ਪ੍ਰਾਈਸ ਹੈ?
तीन सौ रुपये बंदा।
तीन सौ रुपये पर पर्सन एक फोटो का।
हाँ जी हाँ जी। फोटो का नहीं, राइड का।
ਦੇਖੋ ਬੱਦਲ ਉੱਡਦੇ ਯਾਰ, ਕਿਆ ਨਜ਼ਾਰਾ।
ਇੱਧਰ ਦੇਖੋ ਹੁਣ। ਵਾਹ। Rohtang ਪਾਸ ਆ ਜਿਹੜਾ, ਇਹ ਨਵੰਬਰ ਮਹੀਨੇ ਤੋਂ ਲੈ ਕੇ ਮਈ ਮਹੀਨੇ ਤੱਕ ਬੰਦ ਰਹਿੰਦਾ, ਕਿਉਂਕਿ ਵਿੰਟਰ ਸੀਜ਼ਨ ਆ ਜਾਂਦਾ, ਬਰਫ਼ ਬਹੁਤ ਜ਼ਿਆਦਾ ਪੈ ਜਾਂਦੀ ਹੈ, ਸਾਰੇ ਰਸਤੇ ਬਲੌਕ ਹੋ ਜਾਂਦੇ ਆ। ਕਈ ਵਾਰ ਤਾਂ ਅਟਲ ਟਨਲ ਵੀ ਇੱਕ ਦੋ ਦਿਨ ਲਈ ਬੰਦ ਹੋ ਜਾਂਦੀ। ਆਜੋ ਆਜੋ ਉੱਪਰ ਉੱਪਰੋਂ ਹੁਣ ਬਰਫ਼ ਦੇ ਝੂਟਾ ਲੈਂਦੇ ਆ।
ਹਾਂਜੀ।
ਕੱਪੜੇ ਆਪਾਂ ਚੱਲ ਕੋਈ ਨਾ, ਆ ਜਾ। ਸਨੋਬਾਲ ਵਾਲੀ ਲੈਣੀ ਆ ਤੇ ਇਹਦੇ ਨਾਲ ਹੀ ਠੀਕ ਹੈ।
ਜ਼ਿਆਦਾ ਤਾਂ ਵੈਸੇ ਦਿਖਾ ਜ਼ਿਆਦਾ ਨਹੀਂ ਔਖਾ ਲੱਗਦਾ।
ਹੂੰ
ਐਂ ਬੈਠ ਜਾਊਂਗੀ। ਬਹੁਤ ਔਖਾ ਜਾਣਾ ਪੈਂਦਾ ਗਾ, ਹੁੰਦੇ ਨੇ ਪੈਰ।
ਇਹਦੇ ਨਾਲ ਵੀ ਪੈਰ ਸਲਿੱਪ ਹੁੰਦੇ ਆ ਯਾਰ। ਆਹ ਗਾ ਬਰਫ਼ ਦਾ ਗੋਲਾ। ਓ ਓ ਗਿਰ ਜਾ। ਅਮਨ ਨੇ ਤਿਲਕ ਕੇ ਹੁਣ ਡਿੱਗ ਜਾਣਾ ਸੀ। ਜਦੋਂ ਜਿਵੇਂ ਗਿੱਧੇ ਚ ਗੰਨੀ ਮਾਰਦੇ ਹੁੰਦੇ ਅੱਡੀ, ਐ ਅੱਡੀ ਮਾਰ ਕੇ ਖੜਿਆ ਕਰੋ। ਹਾਂ, ਐ ਦੱਬ ਕੇ ਗ੍ਰਿਪ ਬਣ ਜਾਂਦਾ ਫਿਰ।
ਹਾਂਜੀ।
ਬੇਸ਼ੱਕ ਆਹ ਵੀ ਸ਼ੂ ਲੈ ਲੈ ਲੈਣ ਤੁਸੀਂ, ਪਰ ਇਹਦੇ ਨਾਲ ਵੀ ਤੁਹਾਨੂੰ ਬਹੁਤ ਧਿਆਨ ਨਾਲ ਚੱਲਣਾ ਪੈਂਦਾ। ਬਹੁਤ ਅੱਗੇ ਦੀ ਅੱਗੇ ਵੀ ਜਾਈ ਜਾਂਦੇ ਆ ਇਹਨੇ ਜਾਣਾ। ਆਹ ਦੇਖੋ, ਕਈ ਕੁਰਸੀ ਗੜੋ ਕੇ ਬੈਠਾ ਬਰਫ਼ 'ਚ। ਅਮਨ ਹਿੱਲਿਓ ਨਾ, ਇੱਕ ਜਗ੍ਹਾ ਤੇ ਖੜੇ ਹੋ। ਤੁਹਾਨੂੰ ਦਿਖਾਉਂਦੇ ਆ। ਓਰੀਜਨਲ ਜਮਾ ਐਲਕਲਾਈਨ, ਬਿਲਕੁਲ ਪਾਣੀ ਨੈਚੁਰਲ ਵਾਟਰ ਹੈ ਯਾਰ। ਆ ਰਿਹਾ। ਵਾਹ, ਪਾਣੀ ਠੰਡਾ ਬਹੁਤ ਲੱਗਿਆ ਯਾਰ। ਓਹੋ, ਹੱਥ ਨਹੀਂ ਲੱਗਦਾ। ਇੱਥੇ ਆ ਕੇ ਵੀ ਬਹੁਤ ਸਾਰੀਆਂ ਤੁਸੀਂ ਐਕਟੀਵਿਟੀਆਂ ਕਰ ਸਕਦੇ ਹੋ ਤੇ ਇੱਥੇ ਇੱਕ ਐਕਟੀਵਿਟੀ ਹੈ ਟਿਊਬ ਰਾਈਡ ਦੀ। ਲੈ ਵੀ ਟਿਊਬ ਰਾਈਡ ਸਟਾਰਟ ਹੋਣ ਲੱਗੀ ਹੈ। ਚਲਿਏ ਵੀ, ਇੱਕ ਦੋ ਤਿੰਨ।
ਕੀ ਬਾਤ ਹੈ, ਕੀ ਬਾਤ! ਨੀਚੇ ਆ ਕੇ ਤੇਜ਼ ਹੋ ਜਾਂਦੀ ਹੈ। ਰੋਕਦੇ ਰੋਕਦੇ ਹੋਰ ਨਾ ਪੰਦਰਾਂ।
ਮੈਂ ਨਹੀਂ ਸਰ, ਬ੍ਰੇਕ ਸਿਸਟਮ
ਬ੍ਰੇਕ ਸਿਸਟਮ ਹੈਗਾ। ਦੇਖੋ ਕਿੱਥੋਂ ਆਏ ਆ, ਉਹ ਉੱਥੋਂ ਇੱਥੇ।
ਟੈਨਸ਼ਨ ਨਾ ਲਓ।
ਹੁਣ ਅਮਨ ਦੀ ਵਾਰੀ ਹੈ। ਪੈਰ ਉੱਪਰ ਨੂੰ ਰੱਖੋ, ਪੈਰ ਪੈਰ ਉੱਪਰ ਨੂੰ ਰੱਖੋ। ਆ ਜਾ ਗਏ। ਹੁਣ ਅਸੀਂ ਕਰਾਉਣ ਲੱਗੇ ਆ ਕੈਮਰੇ 'ਚ ਫੋਟੋ। ਫੋਨ 'ਚ ਵੀ ਬਹੁਤ ਸੋਹਣੀ ਫੋਟੋ ਆਉਂਦੀ ਆ, ਪਰ ਇਹ ਆ ਯਾਰ ਐਡੇ ਮਤਲਬ ਸਫ਼ਰ ਹਰ ਰੋਜ਼ ਨਹੀਂ ਹੁੰਦੇ, ਯਾਦਗਾਰੀ ਪਲ ਹੁੰਦੇ ਨੇ।
ਹਾਂਜੀ।
ਕਈ ਵਾਰੀ ਅਸੀਂ ਪੰਜਾਹ ਸੱਠ ਸੌ ਰੁਪਏ ਕਰ ਕਰਕੇ ਹੀ ਇਹ ਚੀਜ਼ਾਂ ਮੂਮੈਂਟ ਨੂੰ ਮਿਸ ਕਰ ਦਿੰਦੇ ਆ।
ਹਾਂਜੀ।
ਤੇ ਬਾਈ ਕਹਿੰਦੇ ਜੇ ਤਾਂ ਅਸੀਂ ਫੋਟੋ ਪਰ ਫੋਟੋ ਦੇ ਇਹ ਸੱਤਰ ਜਾਂ ਸੱਤਰ ਰੁਪਏ ਲੈਂਦੇ ਆ, ਤੁਹਾਡੇ ਹੋਟਲ 'ਚ ਭੇਜ ਦਿੰਦੇ ਆ ਜਿੱਥੇ ਤੁਹਾਡੀ ਰਿਹਾਇਸ਼ ਆ, ਪਰ ਇੱਕ ਫੋਟੋ ਨਹੀਂ ਭੇਜਦੇ। ਉਹ ਦਸ ਪੰਦਰਾਂ ਫੋਟੋਆਂ ਕਹਿੰਦੇ ਤੁਹਾਨੂੰ ਕਰਵਾਉਣੀਆਂ ਪੈਣਗੀਆਂ, ਪਰ ਜੇ ਸਿੰਗਲ ਫੋਟੋ ਤੁਸੀਂ ਕਰਾਉਣੀ ਆ ਤਾਂ ਤੁਸੀਂ ਫੋਨ 'ਚ ਟਰਾਂਸਫਰ ਕਰਾ ਸਕਦੇ ਹੋ। ਤੇ ਉਹਦੇ ਚਾਲੀ ਰੁਪਏ ਵੀਰੇ, ਚਾਲੀ ਚਾਲੀ, ਹਾਂ ਉਹਦੇ ਚਾਲੀ ਰੁਪਏ ਪਰ ਫੋਟੋ ਦੇ।
ਉਹਦੇ ਫੋਰਟੀਨ ਰੁਪਏ ਲੈਂਦੇ ਨੇ, ਉਹ ਫੋਨ ਦੇ ਵਿੱਚ ਭੇਜ ਦਿੰਦੇ ਨੇਗੇ।
ਤੇ ਇੱਥੇ ਆ ਕੇ ਕਰਾ ਲੈਣੀ ਚਾਹੀਦੀ ਯਾਰ, ਕਿਉਂਕਿ ਇਹੋ ਜਿਹੀਆਂ ਦੇਖੋ ਵਾਦੀਆਂ ਦੇ ਵਿੱਚ ਇਹਨਾਂ ਟੀਸੀਆਂ ਤੇ ਮੁੜ ਮੁੜ ਨਹੀਂ ਆਇਆ ਜਾਂਦਾ ਹੁੰਦਾ। ਲਓ ਜੀ, ਸਨੋ ਤੇ ਇੰਜੋਏ ਕਰਨ ਤੋਂ ਬਾਅਦ, ਸਨੋ ਵਾਲੀਆਂ ਐਕਟੀਵਿਟੀਆਂ ਕਰਨ ਤੋਂ ਬਾਅਦ ਅਸੀਂ ਹੁਣ ਵਾਪਸ ਜਾ ਰਹੇ ਹਾਂ। ਤੇ ਸਾਡੀਆਂ ਫੋਟੋ ਹੋ ਗਈਆਂ ਸੀ ਤੀਹ ਤੋਂ ਪਲੱਸ। ਇੱਥੇ ਅਸੀਂ ਮੈਗੀ ਖਾਣ ਵੇਲੇ ਐਨਕ ਭੁੱਲ ਗਏ ਸੀ, ਮੈਨੂੰ ਲੱਗਦਾ ਵੀ ਉਹ ਚਲੇ ਹੀ ਗਏ ਹੁਣ। ਕੱਗੇ ਆ ਉਹ, ਉਹ ਨਹੀਂ ਹੈਗਾ ਇੱਥੇ, ਉਹ ਤਾਂ ਚਲੇ ਗਏ। ਮੈਗੀ ਦੇ ਸਵਾਦ ਚ ਅਮਨ ਨੇ ਐਨਕ ਰੱਖਤੀ ਉੱਥੇ। ਫਸਟ ਕਾਪੀ ਸੀ, ਚਲੋ ਕੋਈ ਗੱਲ ਨਹੀਂ, ਰੇਬਨ ਦੀ ਫਸਟ ਕਾਪੀ ਸੀਗੀ, ਉਹ ਇੱਥੇ ਰੱਖਤੀ ਤੇ ਇੱਥੇ ਹੀ ਰਹਿ ਗਈ ਉਹ। ਚਲੋ ਕੋਈ ਗੱਲ ਨਹੀਂ, ਤੇ ਉਹ ਮੈਗੀ ਬਣਾਉਣ ਵਾਲੇ ਲਾਉਣਗੇ ਕਿ ਯਾਦ ਕਰ ਲਿਆ ਕਰਨਗੇ ਕਦੇ ਆਪਾਂ।
ਚਲੋ ਕੋਈ ਗੱਲ। ਹਾਂਜੀ।
ਥੋੜ੍ਹਾ ਜਿਹਾ ਮੀਂਹ ਪੈਣ ਦੇ ਨਾਲ ਹੀ ਮੌਸਮ ਹੋਰ ਵੀ ਠੰਡਾ ਹੋ ਗਿਆ। ਬੱਦਲ ਪੂਰੇ ਜ਼ੋਰ ਦੀ ਗਰਜ ਰਿਹਾ ਤੇ ਬਿਜਲੀ ਲਸ਼ਕਦੀ, ਐਂ ਲੱਗਦਾ ਜਿਵੇਂ ਤਾਂ ਕੋਈ ਲੜੀ ਜਗ ਰਹੀ ਹੋਵੇ ਨਾ ਇੰਨੀ ਉਚਾਈ 'ਤੇ ਆ ਕੇ, ਤੇ ਥੋੜ੍ਹਾ ਥੋੜ੍ਹਾ ਡਰ ਜਿਹਾ ਵੀ ਲੱਗਦਾ। ਤੇ ਅਸੀਂ ਹੁਣ ਨੀਚੇ ਜਾ ਰਹੇ ਹਾਂ। ਇਸ ਤੋਂ ਪਹਿਲਾਂ ਕਿ ਬਾਰਿਸ਼ ਜ਼ਿਆਦਾ ਤੇਜ਼ ਹੋ ਜਾਵੇ, ਪਹਿਲਾਂ ਪਹਿਲਾਂ ਅਸੀਂ ਸੁਲਾਨ ਘਾਟੀ ਪਹੁੰਚ ਜਾਈਏ। ਅਜੇ ਅੱਜ ਅਸੀਂ ਸੁਲਾਨ ਘਾਟੀ ਰੁਕਾਂਗੇ ਤੇ ਕੱਲ੍ਹ ਦਾ ਬਲੌਗ ਆ ਜਿਹੜਾ ਦਿਖਾਵਾਂਗੇ ਤੁਹਾਨੂੰ, ਉਹ ਸੁਲਾਨ ਘਾਟੀ ਦਾ ਹੋਊਗਾ। ਉੱਥੋਂ ਦੇ ਕੈਂਪਿੰਗ ਦੇ ਨਜ਼ਾਰੇ ਤੁਹਾਨੂੰ ਦਿਖਾਵਾਂਗੇ। ਫੋਟੋਆਂ ਕਰਨ ਲਈ ਰੁਕੇ ਸੀਗੇ ਇੱਥੇ, ਤੇ ਅਮਨ ਕਹਿੰਦੀ ਛੱਲੀ ਖਾਣੀ ਹੈ, ਤੇ ਕੁਛ ਵਿਚਾਰਾ ਹੱਥ ਦੇ ਦੇ ਕੇ ਰੋਕ ਰਿਹਾ ਸੀ, ਕੋਈ ਇਹਦੇ ਕੋਲ ਰੁਕਦਾ ਨਹੀਂ ਸੀਗਾ। ਤੇ ਗੱਡੀ ਸਾਡੀ ਪਿੱਛੇ ਖੜੀ ਹੈ, ਤੇ ਬਾਈ ਵਿਚਾਰਾ ਹੱਥ ਦੇ ਰਿਹਾ, ਕੋਈ ਰੁਕ ਨਹੀਂ ਰਿਹਾ। ਮੈਂ ਕਿਹਾ ਯਾਰ ਚੱਲ ਨਾਲੇ ਤਾਂ ਛੱਲੀ ਖਾ ਲਾਂਗੇ, ਨਾਲੇ ਉਹਦਾ ਵੀ ਵਿਚਾਰੇ ਦਾ ਰੁਜ਼ਗਾਰ ਹਨਾ। ਪਹਾੜਾਂ ਤੋਂ ਪਿਓਰ ਐਲਕਲਾਈਨ ਵਾਟਰ ਆ ਰਿਹਾ ਸੀ, ਜਿਹਦਾ ਕਿ ਅਸੀਂ ਇੱਕ ਕੈਂਪਰ ਭਰ ਲਿਆ ਤੇ ਇੱਕ ਬੋਤਲ ਭਰ ਲਈ। ਬਹੁਤ ਸਾਰੇ ਲੋਕ ਇੱਥੋਂ ਪਾਣੀ ਭਰ ਰਹੇ ਸੀ। ਬਿਲਕੁਲ ਸ਼ੁੱਧ ਪਾਣੀ ਆ ਇਹ, ਪੀਣ ਯੋਗ ਆ।